ਵੈਸੇ ਮਹਾਰਾਜ ਦੀ ਕਿਰਪਾ ਨਾਲ ਸਭ ਕੁਝ ਠੀਕ ਰਿਹਾ।
ਠੀਕ ਹੈ ਆ ਰੀਤ ਬਾਰੀ ਨੂੰ ਵੀ ਬਹੁਤ
ਉਹ ਲੱਡੂ।
ਉਹੀ ਹੁੰਦਾ ਵੀ ਸਬਜ਼ੀ ਸੁਬਜ਼ੀ ਕੱਟਣੇ ਦਾ ਹੁੰਦਾ ਪਰ ਸਬਜ਼ੀ ਸੁਬਜ਼ੀ ਦਾ ਕੱਟ ਹਾਂ।
ਸਗ ਹਾਂ ਚਾਕੂ ਵਾਲੇ ਚੀਜ਼ ਨਹੀਂ ਹੱਥ ਲਾਈਦਾ।
ਅਰੇ ਉਹ ਬਸ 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 ਬਸ।
ਲਾਲ ਹੋਇਆ ਪਿਆ।
ਤਿੰਗੜ ਤਿੰਗੜ ਕੇ ਲਾਲ ਹੋ ਗਿਆ।
ਲੈ ਉਹ ਤਾਂ ਇੰਨਾ ਲਾਲ ਹੁੰਦਾ ਤੂੰ ਗੁੱਸਾ ਹਾਂ ਮੂੰਹ ਮਾਰਦਾ ਪਿੱਛੇ ਨੂੰ।
ਇਹ ਇਹ ਨਾ ਉੱਪਰ ਨੂੰ ਇੱਕ ਲਿਖਤ ਨਾ ਐ ਕਰਕੇ ਖਿੱਚਦਾ ਆਪਣੇ ਆਪ ਚ।
ਇੱਧਰ ਨੂੰ ਅੱਖਾਂ ਨਹੀਂ ਖੋਲਦਾ, ਉੱਧਰ ਤੇ ਲਸ਼ਕੂਰਾ ਪੈਂਦਾ ਨਾ ਸਾਹਮਣੇ।
ਚਾਨਣਾ ਪੈਂਦਾ ਵਧੀਆ
ਨੇਰੇ ਜਿਹੇ ਜੇ ਖੋਲਦਾ ਹੈ
ਹੁਣ ਖੋਲੂੰਗਾ। ਇਹਦਾ ਨਾਮ ਨੂੰ ਵੀ ਸੋਚਿਆ ਭਾਈ ਕੋਈ।
ਇੱਕ ਆੜਾ ਆ ਇੱਕ ਮੰਮਾ ਆ।
ਇਹਨਾਂ ਨੇ ਹਾਂ ਲੈਣਾ ਪੋਤੇ ਨਾਮ ਲੈਣਾ ਇਹਨਾਂ ਨੇ।
ਨਾਮ ਇਹਨਾਂ ਨੇ ਇੱਕ ਅੱਧੇ ਦਿਨ ਚ ਹੁਣ।
ਸ਼ੁਭਰੀ ਤਾਂ ਦੱਸ ਹੀ ਪਤਾ ਕਿੰਨੀ ਲੇਟ ਕਰਾਇਆ। ਬਹੁਤ ਲੇਟ ਹੋ ਗਿਆ ਦਾ
ਕੀ ਆਇਆ
ਫੇਰ ਤਾਂ
ਨਾਮ ਲਵਾਉਣਾ।
ਆਇਆ
ਇੱਕ ਆੜਾ ਤੇ ਇੱਕ ਮੰਮਾ।
ਆੜਾ ਇੱਕ ਮੰਮਾ।
ਦੋਹਾਂ ਚੋਂ ਇੱਕ ਰੱਖੋ।
ਵੈਸੇ ਨਾਮ ਰੱਖਣੇ ਵਾਲਾ ਤਾਂ ਕੰਮ ਬਹੁਤ
ਭੂਆ ਦਾ ਹੱਕ ਆ ਤਿੰਨੇ ਭੂਆ ਰਲ ਕੇ ਰੱਖੋ।
ਪਹਿਲਾਂ ਅਸੀਂ ਕਿਹਾ ਸੋਚਿਆ ਤਾਂ ਵੈਸੇ ਰਾਤ ਆ ਇੱਕ ਅੰਮ੍ਰਿਤ ਸੋਚਿਆ ਤਾਂ ਆੜੇ ਤੇ।
ਹੂੰ।
ਇੱਕ ਬਾਕੀ ਤੇ ਹਾਂ।
ਅਮਰਤ ਸਿੰਘ? ਨਹੀਂ।
ਠੀਕ ਆ, ਗੁਰਬਾਣੀ ਦੇ ਨਾਲ ਜੁੜਦਾ।
ਨਹੀਂ ਨਹੀਂ।
ਅੰਮ੍ਰਿਤਪਾਲ ਸਿੰਘ
ਨਹੀਂ ਨਹੀਂ, ਫਿਰ ਉਹ ਹੈਗਾ ਹੈ, ਉਹ ਹੈਗਾ ਹੈ, ਨਹੀਂ।
ਕਾਕੇ ਦਾ ਨਾਮ ਅੰਮ੍ਰਿਤਪਾਲ।
ਹਾਂ ਕਾਕਾ ਦੱਸ ਕੇ ਗਿਆ ਖਨੀ ਉਹਦੇ ਮੁੰਡੇ ਦਾ ਕਿਹਾ ਉਹ ਕਹਿੰਦਾ ਅੰਮ੍ਰਿਤ ਵੀਰ ਪਤਾ ਨੀ ਅੰਮ੍ਰਿਤ ਵੀਰ ਔਜਲਾ ਕੁਛ।
ਉਹ
ਮਨਵੀਰ ਸਿੰਘ।
ਕਾਕੇ ਦਾ ਹੈ ਅੰਮ੍ਰਿਤ ਨਾਮ
ਮਨਵੀਰ ਮਨਵੀਰ ਦੀਦੀ ਦੇ ਮੁੰਡੇ ਦਾ ਜੀ।
ਮਨਵੀਰ ਤਾਂ ਮੇਰੇ ਦਾ।
ਅੱਛਾ।
ਮਨਵੀਰ ਮੇਰੇ ਮੁੰਡੇ ਦਾ।
ਭਾਜੀ ਦੱਸੋਗੇ ਭਾਜੀ?
ਮਨਮੋਹਨ ਸਿੰਘ ਰੱਖ ਲਓ। ਐਡਾ ਵੱਡਾ ਨਾਮ ਹੈ।
ਮੋੜਾ ਨਾ ਰੱਖ ਦਈਏ।
ਉਹ ਬੜਾ ਪੁਰਾਣਾ ਹੈ। ਕਲਾਸ 'ਚ ਜਾਊਗਾ ਫਿਰ ਰੌਲਾ ਪਾਊਗਾ
ਔਰੰਗਜ਼ੇਬ ਰੱਖੋ ਇਹਦਾ ਨਾਮ ਔਰੰਗਜ਼ੇਬ।
ਉਹਨੇ ਕਹਿ ਉਹਨੇ ਕਹਿਣਾ ਦੱਸ ਅੱਜ ਦੀ ਅੱਜ ਦੀ ਪੀੜ੍ਹੀ ਦੇ ਨੇ ਮੇਰੇ ਨਾਂ ਦੇਖ ਲੈ ਕਿਹੋ ਜਿਹੇ ਰੱਖਿਆ ਇਹਨਾਂ ਨੇ।
ਉਹ ਵੀ ਨਹੀਂ ਰੱਖ ਸਕਦੇ।
ਇੱਕ ਇੱਕ ਆੜਾ ਨਿਕਲਿਆ, ਇੱਕ ਮੰਮਾ।
ਇੱਕ ਇੱਕ ਮੰਮਾ ਨਿਕਲਿਆ।
ਅਹ ਵੈਸੇ ਉਦੋਂ ਵਾਲੀ ਵੀਡੀਓ 'ਚ ਬਾਈ ਵਿਊਅਰਸ ਨੇ ਨਾਮ ਮਾਸੀ ਇੰਨੇ ਵਧੀਆ ਵਧੀਆ ਦੱਸੇ ਵੀਰੇ।
ਉਹਦੇ ਵਿੱਚ ਇੱਕ ਦਾ ਅਰਸ਼ਦੀਪ ਦਾ ਇੱਕ ਹੋਰ ਕੀਤਾ ਜਸਮੀਨ
ਉਹ ਇੱਕ ਹੋਰ ਇੱਕ ਅਸੀਂ ਤਾਂ
ਆ ਵੀਡੀਓ ਤੇ ਦੱਸ ਦੋ ਤੁਸੀਂ।
ਅਗਮਪ੍ਰੀਤ ਸਿੰਘ।
ਉਹ ਵੀ ਰੱਖ ਲਓ।
ਅਸੀਂ ਤਾਂ ਉਲਝ ਗਏ ਤੇ ਵੀ ਐਨੇ
ਅਗਮਪ੍ਰੀਤ।
ਅਗਮ ਦੂਈ
ਵਧੀਆ।
ਅਗਮ ਨਹੀਂ, ਅਗਮ ਰਹਿਣ ਦੋ, ਪਾਪਾ ਨੇ ਮੈਨੂੰ ਬਾਅਦ ਚ ਮਤਲਬ ਸਮਝਾਇਆ, ਉਹਦਾ ਥੋੜਾ ਜਿਹਾ ਗਲਤ ਮਤਲਬ ਨਿਕਲਦਾ ਅਗਮਪ੍ਰੀਤ ਦਾ, ਕੁਝ ਹੋਰ ਰੱਖੋ।
ਅਗਮ
ਅਗਮ ਹੈ ਨੀ ਉਹਦਾ ਨਾਮ
ਅਗਮ ਨਾਲੇ ਦੂਈ ਕੁੜੀ ਨੀ ਆਪਣੀ।
ਉਹ ਹੈਗੀ ਆ, ਹਾਂ ਉਹ ਵੀ ਹੈਗੀ ਆ। ਤੇ
ਉਦੋਂ ਅਸੀਂ ਤਾਂ ਉਲਝ ਗਏ ਜੀ ਉਦੋਂ ਇੰਨੇ ਵਧੀਆ ਵਧੀਆ ਨਾਮ ਆਏ।
ਮੰਮੇ ਤੇ ਹੀ ਰੱਖੋ ਫਿਰ ਤਾਂ।
ਮਨਕੀਰਤ।
ਮਨਕੀਰਤ ਵੀ ਵਧੀਆ।
ਮਨਕੀਰਤ ਔਲਖ ਆ ਜਾਣਾ ਜੀ।
ਮਨ ਕੇ ਫੇਰ ਹੁਣ ਲੈ ਦੱਸ।
ਮਨਕੀਰਤ ਔਜਲਾ।
ਗਾਇਕਾ ਗਾਇਕਾ।
ਲੈ ਫੇਰ ਕੀ ਹੋ ਗਿਆ ਨਾਮ ਚੱਕਦਾ ਮਨਕੀਰਤ ਔਜਲਾ।
ਨਹੀਂ ਨਹੀਂ, ਵੈਸੇ ਠੀਕ ਆ, ਮਨ ਮਨਕੀਰਤ ਸਿੰਘ ਔਜਲਾ।
ਮਨ ਕੀਰਤ
ਅਸੀਂ ਕਿਹੜੇ ਔਲਖ ਅਸੀਂ ਤਾਂ ਔਜਲਾ
ਆਹੋ, ਇਹ ਵੀ ਗੱਲ ਆ। ਇਹ ਤੂੰ ਵੀ ਰਾਤ ਕੁਛ ਸੋਚਿਆ ਹੋਣਾ, ਦੱਸ ਦੇ।
ਨਾ ਮੈਂ ਤਾਂ ਕੁਛ ਨੀ ਸੋਚਿਆ।
ਭਾਈ ਉੱਧਰ ਵੀ ਪੁੱਛੋ ਮੁੰਡੇ ਦੇ
ਠੀਕ ਹੈ।
ਕਰਨਾ
ਡੈਡੀ ਨੂੰ।
ਮੈਂ ਨਹੀਂ ਭਾਜੀ ਸੋਚਦੇ।
ਮੇਰੇ ਡੈਡੀ ਨੂੰ ਪੁੱਛੋ।
ਕਰ
ਇਹਨੂੰ ਇਹਨੂੰ ਸੋਝੀ ਮਸੀ ਆਈ ਆ ਰਾਤ ਨੂੰ ਕਿਆ ਸੋਚਣਾ
ਭਾਜੀ ਕੁਛ ਸੁਜੈਸ਼ਨ ਦੋ।
ਦੱਸ ਦੇ ਕਿੱਧਰ
ਵੈਸੇ ਮਨਕੀਰਤ ਵੀ ਠੀਕ ਆ ਨਾ।
ਮਨਕੀਰਤ ਠੀਕ ਹੈ ਨਾਲ ਕੀਰਤ ਵੀ ਵਧੀਆ ਉਹ ਸ਼ਬਦ
ਮਨਕੀਰਤ ਵੀ ਠੀਕ ਆ ਇਹ ਤਾਂ, ਮਨਕੀਰਤ ਔਜਲਾ।
ਪਹਿਲਾਂ ਮੇਰੀ ਦੀਦੀ ਨੇ ਰੱਖਤਾ ਐ ਤੇ ਕਿ ਮੇਰਾ ਰੱਖ ਲਓ।
ਆ।
ਤੁਹਾਡਾ ਰੱਖ ਲੈਨੇ, ਫੇਰ ਕਿਆ ਹੋ ਗਿਆ ਲੈ।
ਮੰਮੀ
ਮੈਂ ਕਹਿੰਦਾ ਕਰਨ ਔਜਲਾ ਹੀ ਰੱਖ ਦੋ।
ਕੱਕਾ ਨਹੀਂ ਨਿਕਲਿਆ।
ਹਾਂ ਕਰ ਦੋ ਔਜਲਾ ਵੀ ਵੈਸੇ ਠੀਕ ਹੈ ਨਾ।
ਕੱਕਾ ਨਹੀਂ ਨਾ ਨਿਕਲਿਆ, ਆੜਾ ਤੇ ਮੰਮਾ ਨਿਕਲਿਆ। ਇੱਕ ਮਨਕੀਰਤ ਨੂੰ ਸਾਈਡ ਪਰ ਰੱਖ ਲਓ ਨੇ, ਮਨਕੀਰਤ ਰੱਖ ਲਾਂਗੇ, ਹੋਰ ਸੋਚੋ।
ਘਾਏ ਪਰ ਹਾਂ।
ਮੰਮੀ ਹੁਣਾਂ ਨੂੰ ਪੁੱਛ ਲਓ।
ਅਹ ਮਨਕੀਰਤ ਉਦਣ ਵਾਲੀਆਂ ਅਹ, ਵੈਸੇ ਜੀ ਨਾਮ
ਘਰੇ।
ਨਹੀਂ ਸਾਰੇ ਆਪਣੀ ਵੀਡੀਓ ਤਾਂ ਦੇਖਣਗੇ ਉਹਨਾਂ ਨੂੰ ਮੈਂ ਦੱਸ ਦੋ ਵੀ ਮੰਮੇ ਤੇ ਵੀ ਨਾਂ ਦੱਸ ਦਿਓ ਜੀ ਆੜੇ ਤੇ ਵੀ ਨਾਂ ਦੱਸ ਦਿਓ
ਹਾਂਜੀ, ਹਾਂ ਹਾਂ।
ਹੂੰ
ਹਾਂਜੀ।
ਬਿਲਕੁਲ ਬਿਲਕੁਲ ਹਾਂ। ਕਰਿਓ ਜੀ ਕਿਰਪਾ ਤੁਸੀਂ ਤੁਸੀਂ ਉਹ ਦੱਸਿਓ ਜੀ ਹੁਣ ਅਸੀਂ ਤਾਂ ਉਲਝੇ ਪਏ ਆ।
ਹਾਂ ਹਾਂ
ਵਧੀਆ ਵਧੀਆ ਜੀ ਨਾਮ।
ਪਹਿਲਾਂ ਜਿੱਦਾਂ ਤੁਸੀਂ ਪਹਿਲਾਂ ਸਾਥ ਦਿਆ।
ਨਾਲੇ ਫਿਰ ਭੈਣ ਜੀ ਵੀ ਆ ਜਾਣਗੇ ਪੋਤਿਆਂ ਦੀ ਦਾਦੀ ਵੀ ਆ ਜੂਗੀ
ਹਾਂਜੀ ਹਾਂ।
ਹਾਂ ਜਿੱਦਾਂ ਤੁਸੀਂ ਪਹਿਲਾਂ ਸਾਥ ਦਿਆ ਜੀ ਹੁਣ ਵੀ
ਦਾਦੀ ਦੇ ਸਾਹਮਣੇ ਵੀ ਸੋਚਿਆ ਜਾਊਗਾ
ਹਾਂ
ਦਿਓ।
ਹਾਂ
ਹੂੰ
ਹਾਂ ਬਿਲਕੁਲ ਬਿਲਕੁਲ।
ਨਾਮ ਲੱਭਣ ਚ ਅਲੱਗ ਜਿਹਾ ਨਾਮ ਹੋਣਾ ਚਾਹੀਦਾ ਨਿਆਣੇ ਦਾ
ਸਹੀ ਗੱਲ ਹੈ।
ਵੈਸੇ ਮਨਕੀਰਤ ਤਾਂ ਊਂ ਤਾਂ ਸੋਹਣਾ ਲੱਗਦਾ ਬਾਕੀ ਹੋਰ ਸੋਚਦੇ ਨਾ ਚਲੋ।
ਹਾਂ।
ਨਹੀਂ ਦੀਦੀ ਮਨਕੀਰਤ ਵੀ ਠੀਕ ਆ।
ਸ਼ੁਭਰੀਤ ਸ਼ੁਭਰੀਤ ਦੇ ਨਾਮ ਤਾਂ ਸ਼ੁਭਰੀਤ ਸ਼ੁਭੂ ਬੂਬੂ ਕਿੰਨੇ ਨਾਮ ਰੱਖੇ ਆ
ਹਾਂ।
ਰੀਤ ਪੋਪੋ ਜੀ ਆਪ ਇਹ ਵੀ ਆਪੇ ਕਹਿਣ ਲੱਗ ਗਏ ਇੱਧਰ।
ਉਹਨੇ ਕੱਲ ਪਰਸੋਂ ਤੇਰਾ ਚਾਚਾ ਚੜਨ ਲੱਗੇਗਾ ਆ ਪੋਪੋ ਕੀ ਦਾ ਨਾਂ ਰੱਖਿਆ ਤੇਰਾ ਮੈਂ ਕਿਹਾ ਹੈਗੀ ਤੀਤੋ ਝੱਲੀ ਜੀ ਜਾਸਮੀਨ
ਪੋਪੋ।
ਹੋਰ ਬਸ ਉਹੀਆਂ ਪਿਆਰ ਚ ਨਾਮ ਲਈ ਜਾਂਦੇ ਆ ਉਹਦਾ
ਬਸ ਉਦਾਂ ਹੀ ਰੱਖੀ ਜਾਂਦੇ ਪਿਆਰ
ਜਿਕਰ ਰਮਨ ਦਾ ਉਰੇ ਉਤੇ ਰਮਨ ਆ, ਉਰੇ ਮੰਮੂ ਮੰਮੂ ਪਕਾਇਆ ਵਾ ਉਹਦਾ ਨਾਮ।
ਇਹਦਾ ਨਾਮ ਮੀਨਾ ਵੀ ਆ ਮੀਨਾ
ਹੈ ਜੀ? ਮੀਨਾ
ਇਹ ਪਾਪਾ ਦੀ ਨਾਲ ਲੈਂਦੀ ਇਹਦਾ ਪਿਆਰ ਪਿਆਰ ਨਾਲ
ਮੀਨਾ।
ਅੱਛਾ ਮੀਨਾ।
ਇੱਕ ਬਾਬੀ ਲੰਮਾ ਹੁੰਦਾ ਸੀ।
ਮੀਨਾ ਰਾਣੀ?
ਮੀਨਾ ਕੱਲੀ
ਮੀਨਾ ਦੇਵੀ।
ਕੱਲੀ ਮੀਨਾ।
ਹੂੰ ਖੜ ਜਾ ਤੂੰ ਦੇਖ ਲੈ ਤੂੰ ਦੀਦੀ
ਰੀਤ ਵੀ ਲੈ ਲੈਂਦੀ ਆ ਇਹ ਮੀਨਾ
ਮੀਨਾ ਦੇਵੀ।
ਨਹੀਂ ਦੀਦੀ ਨੋ।
ਤੇ ਉਹ ਜਠਾਣੀ ਨੇ ਵੀ ਦੱਸਤਾ ਨਾ ਮੀਨਾ ਦੇਵੀ।
ਦੀਦੀ ਦਾ ਪਿਆਰ ਨਾਲ ਜੋ ਮਰਜ਼ੀ ਕਹੀ ਜਾਵੇ ਦੀਦੀ ਦਾ ਨਹੀਂ ਮੈਨੂੰ ਹੈਗਾ। ਤੁਸੀਂ ਨਹੀਂ ਕਹਿਣਾ ਮੈਨੂੰ।
ਹਾਂ। ਮੈਂ ਕਹਿੰਦਾ ਮੈਂ ਅੱਜ ਤੇ ਕਹੀ ਮੀਨਾ।
ਹੁਣ ਤਾਂ ਜਾਣਗੇ ਜੇਠ ਉਹ।
ਮੇਰੇ ਨਾਲ ਬਾਬਾ ਦੀ
ਆ ਨਹੀਂ ਬਈ ਮੇਰੇ ਸਹੁਰੇ 'ਚ ਵੀ ਨਾ ਮੇਰਾ ਨਾਮ ਰੱਜੀ ਦਾ ਕਿਸੇ ਨੂੰ ਨਹੀਂ ਪਤਾ। ਉਹ ਸਾਡੇ ਪਿੰਡ ਜਸਰੀਰ ਦੀ ਨਣਦ ਵਿਆਹੀ ਵੀ ਆ ਉਹਨੇ ਦੱਸਤਾ ਸਾਰੇ ਪਿੰਡ ਨੂੰ ਪਤਾ ਲੱਗ ਗਿਆ ਰੱਜੀ ਰੱਜੀ ਉਹ ਕਰੀ ਜਾਂਦੇ ਹੁਣ।
ਰੱਜੀ ਪਕੌੜਾ ਲੈ ਕੇ ਭੱਜ ਕੋਈ ਕਲਾਸ ਚ ਹੁੰਦੀ ਸੀ ਮੇਰੇ ਨਾਲ ਫਰੈਂਡ
ਮੇਰਾ ਨਾਮ ਨਾ ਲਖਵਿੰਦਰ ਦਾ ਕਿਸੇ ਨੂੰ ਨਹੀਂ ਪਤਾ। ਉਹ ਕੱਲ
ਨਾ ਤੇਰੀ ਮੰਮੀ ਤਾਂ ਲਖਵਿੰਦਰ ਹੀ ਕਹਿੰਦੀ ਆ, ਮੈਂ ਕਹੀ ਜਾਵਾਂ ਲਖਵਿੰਦਰ ਮੈਂ ਕਿਹਾ ਕਿਹੜੀ ਲਖਵਿੰਦਰ ਕਹੀ ਜਾਂਦੇ ਮੈਨੂੰ ਤਾਂ ਬਾਅਦ ਚ ਪਤਾ ਲੱਗਿਆ ਵੀ ਇਹ 'ਚ ਰੱਜੀ ਦਾ ਨਾਮ ਲਖਵਿੰਦਰ।
ਨਹੀਂ ਮੰਮੀ ਇਹ ਤਾਂ ਉਹ ਰੱਜੀ ਉਹ ਕਹਿੰਦੇ ਉੱਥੇ ਮੰਮੀ ਕਹਿੰਦੀ ਆ ਸੱਸ ਮੇਰੀ।
ਹੂੰ।
ਉਹ ਲਖਵਿੰਦਰੇ ਕਹਿੰਦੀ ਆ ਉਹਨੂੰ ਨਹੀਂ ਪਤਾ ਹੁਣ ਵੀ ਪਤਾ ਤਾਂ ਲੱਗ ਗਿਆ ਪਰ ਲਖਵਿੰਦਰੇ ਕਹਿੰਦੇ ਆ। ਮੰਮੀ ਇਹ ਤਾਂ ਰੱਜੀ ਕਹਿੰਦੇ ਆ ਸਾਰੇ ਹੀ।
ਹਮ, ਮੈਂ ਤਾਂ ਮਾਸੀ ਓ ਮਸ਼ਹੂਰ ਹੋਈ
ਹੁਣ ਮੀਤ ਦੀ ਦਾ ਨਾਮ ਆ, ਪਰ ਮੀਤ ਦੀ ਤਾਂ ਉਧਰ ਮੀਤ ਦੀ ਦੀ ਵੱਜਦਾ ਏ।
ਹੂੰ।
ਹਰਦੀਪ ਦੀ ਦਾ ਨਾਮ ਹੈਗਾ ਉਰੇ ਹਰਦੀਪ ਰੱਖਿਆ ਵਾ ਉਹ ਦੀਪੋ ਦੀਪ ਦੀਪੋ ਕਿਆ ਕਿਆ ਚੀਜ਼ਾਂ ਹੀ
ਉੱਥੇ ਦੀਪ।
ਮੈਨੂੰ ਜੈਸਮੀਨ ਕਹਿੰਦੇ ਸਾਰੇ।
ਨਾਮ ਲਈ ਜਾਂਦੇ।
ਜਾਸਮੀਨ ਜੱਸੀ ਮੀਨਾ
ਹੁਣ ਸਾਨੂੰ ਪਤਾ ਲੱਗ ਗਿਆ ਨਾ ਮੀਨਾ ਦਾ ਹੁਣ ਅਸੀਂ ਮੀਨਾ ਵੀ ਕਹੇ ਕਰੂੰਗੇ।
ਕਹਿ ਲਿਓ ਮੈਂ ਤੁਹਾਨੂੰ ਦੱਸਾਂ ਮੈਨੂੰ ਮੇਰਾ ਭਾਈ ਕਹਿੰਦਾ ਹੁੰਦਾ ਤਾ ਜਿਹੜਾ ਐਕਸਪਾਇਰ ਹੋ ਗਿਆ ਮੀਨਾ।
ਕੀਰਤ ਖਾਨ
ਹੂੰ।
ਅੱਛਾ।
ਉਹ ਕਹਿੰਦਾ ਹੁੰਦਾ ਤਾ ਮੈਨੂੰ।
ਜਾਂ ਪਾਪਾ
ਨਹੀਂ ਵੈਸੇ ਉਹ ਕਿੰਨੇ ਚਿਰ ਦਾ ਤਾਂ ਜ਼ਿਆਦਾ ਮਤਲਬ ਕਿ
ਅਸੀਂ ਕਿੰਨੇ ਕੁ ਦਾ ਹਾਂ 7-8 ਸਾਲ ਦਾ ਤਾਂ ਉਹ।
8 ਸਾਲ ਦਾ
ਹੁਣ ਕਿੰਨੇ ਦਾ ਹੋ ਜਾਣਾ ਤਾਂ ਉਹਨੇ?
ਉਹਨੇ ਹੁਣ ਮਹਿਕ ਦੇ ਹਣ ਦਾ 21 22 ਸਾਲ ਦਾ ਹੋ ਜਾਣਾ ਤਾਂ ਉਹਨੇ।
ਹੁਣ ਉਹਨੇ ਮੈਂ ਕਦੇ ਹਾਣ ਦਾ ਹੋ ਜਾਣਾ 22 23 ਸਾਲ ਦਾ ਹੋ ਜਾਣਾ ਸੀ ਹਾਂ
ਹਨਾ ਮਹਿਕ।
ਤਾਂ ਜਵਾਨ ਹੋ ਜਾਣਾ।
ਸਭ ਨਾਲੋਂ ਜ਼ਿਆਦਾ ਸੌ ਜੇ ਕੁੱਟਦੀ ਸੀ ਕਹਿੰਦੇ ਤਾਂ ਵੀ ਨਹੀਂ ਹੁੰਦਾ ਬਾਅਦ ਵਿੱਚ ਕਿਉਂ ਦੀ ਉਹਦੀ
ਉਹਨੇ ਪਤਾ ਕਿਆ ਕਰਨਾ ਛੋਟੇ ਭੈਣ ਭਾਈ ਚ ਲੜਾਈ ਹੁੰਦੀ ਸੀ ਉਹਨੇ ਖੂੰਜੇ ਚ ਲਾ ਕੇ ਬੁਸ ਬੁਸ ਕਰੀ ਜਾਂਦਾ ਤਾ।
ਇਹ ਆ ਜਾਂ ਮਾਰਦੀ ਜਿਹੜਾ ਥੱਪੜ ਉਹ ਐਂ ਹੀ ਰੋਈ ਜਾਂਦਾ ਹੁੰਦਾ ਤਾਂ
ਦੱਸ। ਨਹੀਂ ਹੋਇਆ ਕਿਆ ਤਾਂ ਜੀ?
ਸ਼ੁਰੂ ਤੋਂ ਹੀ ਬਿਮਾਰ ਤਾਂ।
ਉਹਦੇ ਨਾ ਕੰਨ ਤਾਂ ਇੱਕ ਤਾਂ ਵੀਰ ਜੀ ਉਹਨਾਂ ਨੂੰ ਮੈਨੂੰ ਲੱਗਦਾ ਕੰਨ ਦਾ ਸ਼ਾਇਦ ਉਹਨਾਂ ਦਾ ਆਪਰੇਸ਼ਨ ਕਰਾ ਦਿੱਤਾ ਪਾਣੀ ਭਰਨ ਲੱਗ ਗਿਆ ਤਾ ਉਹਦੇ ਦਿਮਾਗ 'ਚ।
ਅੱਛਾ।
ਫਿਰ ਬੁਖਾਰ ਚੜ੍ਹ ਜਾਂਦਾ ਤਾਂ ਜਦ ਪਾਣੀ ਭਰ ਜਾਂਦਾ ਦਿਮਾਗ 'ਚ
ਦੀਦੀ ਪਤਾ ਕਿਆ? ਉਹਦੀ ਮੇਨ ਗੱਲ ਪਤਾ ਕਿਆ ਤੀ ਉਹ ਛੋਟੀ ਉਮਰ 'ਚ ਨਾ 5-6 ਸਾਲ ਦੀ ਉਮਰ 'ਚ ਕਹਿਣ ਲੱਗ ਗਿਆ ਤਾਂ ਮੈਂ ਅੰਮ੍ਰਿਤ ਛਕ ਕੇ ਗੁਰੂ ਗੋਬਿੰਦ ਸਿੰਘ ਜੀ ਬਣਨਾ।
ਹਾਂ।
ਦੇਖ ਲਓ ਇੰਨੀ ਛੋਟੀ ਉਮਰ 'ਚ ਕਹਿਣ ਲੱਗ ਗਿਆ ਤਾਂ ਮੈਂ ਗੁਰੂ ਗੋਬਿੰਦ ਸਿੰਘ ਜੀ ਬਣਨਾ। ਮੇਰੇ ਵਾਲ ਕਾਤੇ ਕਟਾਉਣੇ ਆ ਤੁਸੀਂ ਵਾਲ ਕਟਾਉਣੇ ਤੇ?
ਜਿੱਕਣਾ ਮਨਵੀਰ ਮਨਵੀਰ ਕਹੀ ਜਾਂਦਾ ਤਾ ਅਸੀਂ ਮੈਂ ਨੀ ਕਟਾਏ ਕਹਿੰਦਾ ਮੈਂ ਵੀ ਕਹਿੰਦਾ ਅਮਰ ਛਕਣਾ ਮੈਂ ਛਕਣ ਮੈਂ ਕਿਹਾ ਨਹੀਂ ਪੁੱਤ ਹਾਲੇ ਇਹਨੂੰ ਪਤਾ ਹੈ ਨਹੀਂ ਵੀ ਕੁਛ ਮੈਂ ਛਕਣ ਨਹੀਂ
ਜਿਹੜਾ ਬ- ਬੁਖਾਰ
ਹੂੰ ਹੂੰ।
ਦਿੰਦੀ। ਪਾਸ ਪਿੱਛੇ ਹੁਣ ਸ਼ਹੀਦੀ ਦਿਨ ਚੱਲਦੇ ਜਦ ਦਿਖਾਉਂਦੀ ਸੀ ਮੈਨੂੰ ਵੀ ਉੱਥੇ ਵੀਡੀਓ ਗੁਰੂਆਂ ਦੀਆਂ ਮੈਂ ਕਹੀ ਆ ਮੈਂ ਤਾਂ ਅਮਰ ਛਕਣਾ ਮੈਂ ਪੱਗ ਬੰਨ੍ਹਣੀ ਆ ਮੈਂ ਅਮਰ ਛਕਣਾ।
ਕਹਿ ਦਿਆ ਕਰੋ ਕਿ ਪਹਿਲਾਂ ਸ਼- ਪਹਿਲਾਂ ਪੱਗ ਬੰਨ।
ਹਾਂ ਨਾ ਬੰਨ੍ਹਦਾ ਏ ਲੱਗ ਗਿਆ
ਹੂੰ।
ਉਹਦੇ ਨਾ ਬੁਖਾਰ ਚੜ੍ਹ ਕੇ ਨਾ ਦਿਮਾਗ ਨੂੰ ਚਲੇ ਜਾਂਦਾ
ਬੰਨਣ ਪਰ ਹੁਣ ਬੈਠ ਜਾਂਦਾ ਇੱਕ ਨਹੀਂ
ਹੂੰ।
ਮੈਂ ਦਿਮਾਗ
ਸੁਣਦੇ ਨੀ ਜੀ ਬੁੱਲੂ ਦੇ ਐਨ ਲਾਲੇ ਲਾਲ ਹੋ ਜਾਂਦੇ ਤੇ।
ਗੱਲਾਂ ਵੀ ਗੁਲਾਬੀ ਬੁੱਲ ਵੀ ਗੁਲਾਬੀ।
ਫੇਰ
ਗੁਲਾਬੀ ਹੋ ਰਹਿੰਦਾ ਤਾਂ। ਜੀ ਦੀਦੀ ਕਹਿੰਦੀ ਮੈਂ ਨਾ ਕੋਈ ਵੀ ਕੱਪੜਾ ਨਵਾਂ ਲਿਆਉਣਾ ਰੋ ਰੋ ਕੇ ਪਵਾਉਣਾ ਵੀ ਮੇਰੇ ਹੁਣੇ ਪਾ ਦੋ।
ਅੱਛਾ।
ਦੇਖ ਲਓ ਵੀ ਦੀਦੀ।
9 ਤਰੀਕ ਦਾ ਜਨਮ ਦਿਆ ਉਹਦਾ 9 ਜਨਵਰੀ ਦਾ।
ਉਹੀ ਮੰਦੀ
ਹੂੰ।
ਅੱਛਾ ਜੀ।
ਆ ਦੀਵਾਲੀ ਤੋਂ ਦੀਵਾਲੀ ਦੀ ਰਾਤ ਨੂੰ ਪੂਰਾ ਹੋ ਗਿਆ ਤਾਂ ਸਵੇਰੇ 4 ਵਜੇ। ਪਿਆ ਹੀ ਤਾਂ ਇੱਕ ਲੇਖੇ ਦਾ ਤਾਂ ਪੰਪਾਂ ਨਾਲ ਤਾਂ ਸਾਹ ਦਿੰਦੇ ਤੇ ਉਹਨੂੰ ਵਿਚਾਰੇ ਨੂੰ।
ਅੱਛਾ ਪਹਿਲਾਂ ਠੀਕ ਤਾਂ ਹੈ
ਉਹ ਤਾਂ ਨਾ ਕੋਮਾ ਚ ਸੀ ਦੀਦੀ ਕੋਮਾ ਚ ਸੀਗਾ ਉਹ ਨਾਲੀ ਪਾਈ ਵੀ ਤੀ ਉਹਦੇ ਨਾਲ ਸਾਫ਼ ਕਰਦੇ ਹੁੰਦੇ ਸੀਗੇ।
ਗੋਮਾ ਚ ਚਲੇ ਗਿਆ ਸੀ ਉੱਥੇ ਨਾ ਕਹਿੰਦੇ ਪਤਾ ਨੀ 15 ਆਪਰੇਸ਼ਨ ਹੋਏ ਤੇ ਉਹਦੇ ਵਿੱਚ ਡਾਕਟਰਾਂ ਨੇ ਕਹਿਤਾ ਤਾ ਵੀ ਕੋਈ ਇੱਕ ਦੋ ਕਾਮਯਾਬ ਹੋ ਜਾਣਗੇ।
ਦੱਸ।
ਪਰ ਇਹੀ ਨਹੀਂ ਸੀ ਕਾਮਯਾਬ ਉਹ ਬਾਕੀ ਸਾਰੇ ਬੱਚੇ ਕਾਮਯਾਬ ਹੋ ਗਏ।
ਵੀ ਰੱਬ ਨੇ ਇਹਦੇ ਵਾਸਤੇ ਵਿਚਾਰੇ ਵਾਸਤੇ ਦੇਖ ਲਾ ਕੋਈ ਉਹ ਕੱਢੀ ਨਾ
ਉਹ ਭਾਈ ਟੌਪਿਕ ਚੇਂਜ ਕਰ ਲਓ।
ਹੂੰ।
ਆਹੋ ਛੱਡੋ ਚਲੋ।
ਹੂੰ। ਹਾਂ ਦੇਖਿਓ ਦੇਖਿਓ ਇੱਧਰ
ਚਲੋ ਜੋ
ਹੋਰ
ਕਿਆ ਕਰਦਾ ਦੇਖਿਓ। ਲੱਗੀ ਲੈ ਇਹ ਕਹਿੰਦਾ ਇਹਨਾਂ ਨੇ ਤਾਂ ਹਟਣਾ ਨਹੀਂ ਬੋਲਣ ਤੇ ਮੈਂ ਸੌਂ ਹੀ ਲਵਾਂ।
ਲਾਲ ਦੇਖੀ
ਆ ਕੁੱਕੂ ਮਹਾਰਾਜ ਕੁੱਕੂ ਮਹਾਰਾਜ ਜੀ।
ਉੱਠ ਵੀ ਸ਼ੇਰਾ ਸ਼ੇਰਾ ਹੀ ਰੱਖ ਦੋ ਨਾਮ।
ਕੀ ਸ਼ੇਰਾ ਹੀ ਕਹਿੰਦੇ ਉਹਨੂੰ
ਨਾ ਦੱਸਿਓ ਜੀ ਸਾਡਾ ਬੱਚਾ ਕਿਹਦੇ ਪਰ ਲੱਗਦਾ ਏ?
ਬੱਬਰ ਸ਼ੇਰ।
ਨਹੀਂ ਮੰਮੀ ਪਰ ਆ ਪਾਪਾ ਪਰ ਆ ਕਿ ਨੂਰ ਪਰ ਆ ਜੀ?
ਇਹ ਮੈਨੂੰ
ਚਾਚੇ ਪਰ ਆ।
ਇਹ ਵੀ ਦੱਸਿਓ ਜੀ।
ਉਹ ਚਾਚੇ ਪਰ ਹੈ
ਨਹੀਂ ਇਹ ਨਾ ਆਪਣੀ ਮੰਮੀ ਔਰ ਨੂਰ ਪਰ ਗਿਆ।
ਹਾਂ
ਹਾਂ ਨੂੰ ਨੂਰੂ ਲੱਗਦੀ ਤੀ ਮੈਨੂੰ ਬਿਲਕੁਲ ਨੂਰੂ।
ਛਿੱਕਾਂ ਨੂੰ ਤਾਂ ਕਹਿੰਦੇ ਪਾਪਾ ਜੀ ਪਰ
ਪਾਪਾ ਜੀ ਪਰ ਆ ਛਿੱਕਾਂ ਚਾਰ ਚਾਰ ਇਕੱਠੀਆਂ ਹੀ। ਡੈਡੀ ਮੰਗੋ।
ਉਹ ਯਾਦ ਉਹ ਕਰਦੇ ਨੇ ਇਹਨੂੰ ਉਹ ਸਾਰੇ।
ਅਹ
ਨਾ ਸਵੇਰੇ ਸਾਜਰੇ ਆ ਗਏ। ਪਾਪਾ ਜੀ
ਉਹਦਾ ਸਾਜਾ ਹੀ ਫੋਨ ਤੇ
ਦੱਸਦੇ ਤੇ ਕਹਿੰਦੇ ਵੀ ਮੈਂ ਜਾ ਕੇ ਆਪਣਾ ਪੋਤਾ ਦੇਖ ਕੇ ਆਇਆ ਸਾਜਰੇ।
ਹੂੰ।
ਕਿਸੇ ਨੇ ਪੁੱਛਿਆ ਨਹੀਂ ਆ ਕਰ ਉੱਥੇ ਜਾ ਕੇ ਸਿੱਧਾ ਕਾਊਂਟਰ 'ਤੇ ਪੁੱਛਿਆ ਕਹਿੰਦਾ ਲਵਪ੍ਰੀਤ ਦੇ ਰਾਤ ਪਈ ਮੁੰਡਾ ਹੋਇਆ ਆਪਰੇਸ਼ਨ ਨਾਲ ਕਹਿੰਦਾ ਕਿੱਥੇ ਆ ਜੀ ਉਹ? ਕਹਿੰਦੇ ਵੀ ਫਲਾਣੇ ਪਰ ਕਮਰੇ 'ਚ ਆਪੇ ਆ ਗਿਆ ਆ ਕੇ ਮੁੰਡਾ ਮੈਂ ਪਾਪਾ ਤੁਸੀਂ? ਕਹਿੰਦਾ ਮੈਂ ਆ ਗਿਆ।
ਚਾਅ ਤਾਂ।
ਹਾਂ। ਸਾਜਰੇ ਹੀ ਚਾਹ ਲੈ ਕੇ ਆ ਗਏ ਤੜਕੇ ਹੀ।
ਭਾਜੀ ਕਹਿੰਦੇ ਉੱਥੇ ਵੀਡੀਓ ਨਹੀਂ ਬਣੀ। ਮੈਂ ਤਾਂ ਆਪਾਂ ਕੈਮਰਾ ਲਾ ਕੇ ਆਉਂਦੇ ਉੱਥੇ ਗੁਪਤੀ ਜਿਹੜਾ ਜਿਹੜਾ ਬੰਦਾ ਆਉਂਦਾ ਉਹਦੇ ਵੀਡੀਓ ਕੈਪਚਰ ਹੋਈ ਜਾਊ ਆਪੇ।
ਹਾਂ। ਹੂੰ।
ਚੱਕ ਕੇ ਗੋਦੀ 'ਚ ਪਾ ਕੇ ਪਾਪਾ ਜੀ ਕਾਫੀ ਦੇਰ ਬੈਠੇ ਰਹੇ ਫਿਰ ਗਏ।
ਹੂੰ।
ਮੇਰਾ ਤਾਂ ਦਿਲ ਹੀ ਨਹੀਂ ਤਾਂ ਕਰਦਾ।
ਸਿਆਣੇ ਬੰਦੇ ਦਾ ਦੇਖੋ ਜੀ ਅੱਧਾ ਮਨ ਬੰ- ਅਹ ਹੋ- ਸੌਖਾ ਹੋ ਜਾਂਦਾ।
ਹੂੰ
ਅਹ ਇੱਕ ਨਿਆਣਾ ਜਦ ਵਿਆਹ ਹੋ ਜਾਂਦਾ ਨੰਬਰ ਦੋ ਉੱਪਰ ਜਦ ਨਿਆਣੇ ਕੋਲ ਕੋਈ ਜੀ ਹੋ ਜਾਂਦਾ।
ਹੂੰ ਸਹੀ ਗੱਲ ਹੈ
ਸਿਆਣੇ ਸਿਆਣੇ ਬੰਦੇ ਦੀ ਤੜਫਣਾ ਖਤਮ ਹੋ ਜਾਂਦੀ।
ਉਹੀ ਤਾਂ ਹੀ ਕਹਿੰਦੇ
ਵੀ ਹਾਂ।
ਤਾਂ ਹੀ ਕਹਿੰਦੇ ਆ ਵੀ
ਇੱਕ ਲੇਖੇ ਦੀ ਨਾ ਹੁਣ ਲਾਠੀ ਆ ਉਹਨਾਂ ਦੀ।
ਹਾਂ
ਹਾਂਜੀ ਹਾਂ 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 ਹਾਂ।
ਜੂ ਜੂ ਇਹ ਭੱਜੂਗਾ ਭਜਾਉਣਗੇ ਉਹ।
ਹਾਂ
ਹੋਰ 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 ਜੀ।
ਨਾਲ ਨਾਲ ਭੱਜਣਗੇ ਤੇ ਠੀਕ ਰਹਿਣਗੇ।
ਉਹੀ ਕਹਿ ਦਿੰਦੇ
ਹੂੰ।
ਬਿਲਕੁਲ।
ਮੈਂ ਕਹਿ ਨਹੀਂ ਦਿੰਦੇ ਮੂਲ ਨਾਲੋਂ ਵਿਆਜ ਪਿਆਰਾ।
ਹੂੰ।
ਆਪਣੇ ਨਿਆਣੇ ਨਾਲੋਂ ਗਾਹਾਂ ਪੋਤੇ ਪੋਤੀਆਂ ਜ਼ਿਆਦਾ ਪਿਆਰੇ ਹੋ ਜਾਂਦੇ ਆ।
ਹੁਣ ਪਾ ਪਾਪਾ ਜੀ ਰੀਤ ਦੇ ਮਗਰ ਮਗਰ ਜੇ ਰੀਤ ਨੂੰ ਕਹਿਣਗੇ ਚੱਲ ਆ ਜਾ ਤੇਰੀ ਮੱਛੀ ਕਾਕੂ ਮੰਗਦੀ ਆ।
ਹਾਂ।
ਹਾਂ।
ਹੂੰ।
ਪਾਗਲ ਫੂਗਲ ਦੇ ਹੋ ਗਈ ਆ। ਕਹਿੰਦੇ ਰੀਤ ਕਿੱਥੇ ਆ ਸਾਡੀ?
ਹੂੰ। ਹੂੰ।
ਹੂੰ।
ਉਹੀ ਗੱਲ ਹੈ ਜੀ ਨਿਆ- ਦਾਦੇ ਦਾਦੀ ਨੂੰ ਤਾਂ ਬਹੁਤ ਚਾਅ ਚੜਦਾ ਇੰਨਾ ਤਾਂ ਮੈਂ ਕਹਿੰਦਾ ਮਾਂ ਬਾਪ ਨੂੰ ਨਹੀਂ ਚੜਦਾ ਜਿੰਨਾ ਦਾਦੇ ਦਾਦੀ ਨੂੰ ਚਾਅ ਹੁੰਦਾ ਨਿਆਣੇ ਦਾ।
ਆ ਤਾਂ ਹੈ ਜੀ।
ਜ਼ਿਆਦਾ ਸਭ ਨਾਲੋਂ ਜ਼ਿਆਦਾ ਦਾਦਾ
ਭਾਈ ਨਾ
ਹਾਂ ਜੀ ਹਾਂ।
ਦਾਦੀ ਲਾਡ ਲੜਾਉਂਦੇ
ਭੂਆ ਨੂੰ ਵੀ ਬਹੁਤ ਚੜਿਆ ਤਾਂ ਸਾਨੂੰ ਵੀ ਬਹੁਤ ਚੜਿਆ ਚੋ
ਨਹੀਂ ਚਾਅ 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 ਤਾਂ ਸਾਰਿਆਂ ਨੂੰ ਚੜਦਾ ਭਲਾ।
ਵੀਡੀਓ 'ਚ ਪਤਾ ਏ ਸਾਰਿਆਂ ਨੂੰ ਕਿਹਨੂੰ ਕਿੰਨਾ ਕੁ ਚਾਅ ਚੜਿਆ ਜਿਹੜੇ ਮੇਰੇ ਨਾਲ ਕੰਮ ਹੋਏ ਆ ਵੀਡੀਓ 'ਚ ਸਭ ਨੂੰ ਪਤਾ ਹੈ।
ਤੇਰੇ ਨਾਲ ਕਿਆ ਹੋਇਆ?
ਤੇਰੇ ਨਾਲ ਕਿਆ ਕੰਮ ਹੋ ਗਿਆ?
ਡਰਾਬੇ ਦਿੱਤੇ ਆ ਗਿਆ ਡਾਕਟਰ ਆ ਗਿਆ ਡਾਕਟਰ ਆ ਗਿਆ ਡਾਕਟਰ।
ਉਹ ਤਾਂ ਅਸੀਂ ਤਾਂ ਦਿੰਦੇ ਤੇ ਵੀ ਦੇਖੀਏ ਜੈਸਮੀਨ ਦਾ ਕਿੰਨਾ ਉਹ ਹੁੰਦਾ ਨਾ।
ਉਹ ਆ ਵੀ ਜਾਂਦੇ। ਕਿਆ ਹੋ ਗਿਆ ਦਾ
ਇਹ ਕਹੀਏ ਵੀ ਦੀਦੀ ਮੈਂ ਆਈ ਮੈਂ ਮੜਾ ਮੈਨੂੰ ਜਦ ਡਾਕਟਰ ਆਊਗਾ ਮੈਂ ਵੀਡੀਓ ਬਣਾਉਣੀ ਨੂੰ ਦੱਸਿਆ ਸੀ ਜਾਣ ਕੇ ਜਦ ਜਾ ਕੇ ਜੈਸਮੀਨ ਡਾਕਟਰ ਆ ਗਿਆ ਭੱਜੀ ਆਈ।
ਹਾਂ।
ਇੱਕ ਤਾਂ ਫੋਨ ਹੀ ਬਹੁਤ ਕਰਦੀ ਸੀ। ਅੱਛਾ।
ਕਈ ਵਾਰ ਵਿੰਦਰ ਨੂੰ ਫੋਨ ਕਰ ਦਵਾਂ
ਏ, ਆ ਗਿਆ ਆ ਗਿਆ।
ਫੋਨ ਕੱਟ ਕੇ ਭੱਜੀ ਆਉਂਦੀ ਸੀ ਇਹ ਫਿਰ। ਮੈਂ ਕਹਿੰਦੀ ਇਹਦੀ ਵੀਡੀਓ ਬਣਾਉਣੀ ਚਾਹੀਦੀ ਸੀ ਵੀ ਆ ਦੇ ਕਿੱਕਣਾ ਦੌੜ ਜਾਂਦੇ ਨੇ ਸਾਡੀ ਬਣਾਤੀ ਆ ਕੇ।
ਚੈੱਕ ਕੋਈ ਨਹੀਂ
ਇਹਨੇ ਕਿਹਾ ਦੀਦੀ ਜਦ ਕਹਿੰਦੀ ਡਾਕਟਰ ਆਊਗਾ ਨਾ ਤੈਨੂੰ ਦਿਖ ਗਿਆ ਸੀਸੇ ਨੂੰ ਕਹਿੰਦੀ ਮੈਂ ਤੂੰ ਮੈਨੂੰ ਜਦੇ ਕੋ ਕਹਿ ਦੀ ਵੀ ਹਾਂ ਡਾਕਟਰ ਆ ਗਿਆ ਮੈਂ ਜਦੇ ਆ ਜਾਣਾ ਕਹਿੰਦੀ। ਅਸੀਂ ਤਿੰਨ ਚਾਰ ਵਾਰੀ ਕਹਿ ਦੀ ਭੱਜਣਾ ਪਵਾਈਆਂ ਇੱਕ ਵਾਰੀ ਕਹਿ ਕੇ।
ਫਿਰ ਮੈਂ ਸੀਸੇ ਕੋਲੇ ਖੜੀ ਰਹੀ ਮੈਂ ਕਿਹਾ ਮੈਂ ਇੱਥੇ ਹੀ ਖੜਦੀ ਆ ਹੁਣ।
ਵੇਖ ਕੀ ਕਰਦੀ ਆ ਫਿਰ ਕਈ ਆਂਟੀਆਂ ਸੱਦ ਕੇ ਤਾਂ ਨਹੀਂ ਗਈ
ਹਾਂਜੀ ਉਹ ਤਾਂ
ਹੂੰ। ਫਿਰ ਬਾਅਦ ਚ ਇਕੱਠੀਆਂ ਨੂੰ ਸਾਰਿਆਂ ਨੂੰ ਮਿਲ ਕੇ ਆਈ।
ਹਾਂ।
ਮੈਂ ਜਾਣ ਕੇ ਕਹਿੰਦੀ ਸੀ ਆਂਟੀਆਂ ਬੁਲਾਉਂਦੀਆਂ ਜਾਂਦੀ ਹੋਣੀ ਸੀ।
ਸਿਆਣੇ ਸਾਰਿਆਂ ਦੇ ਜਵਾਕਾਂ ਨੂੰ ਮਿਲ ਕੇ ਆਈ।
ਅਸੀਂ ਤਾਂ ਕਹਿੰਦੇ ਤੇ ਵੀ ਦੁਬਾਰਾ ਫੇਰ ਭਜਾਈਏ ਇਹਨੂੰ ਉੱਧਰ ਤੇ।
ਹੂੰ।
ਭੱਜਦੀ ਵਧੀਆ ਲੱਗਦੀ ਤੀ ਆਏ ਆਂਦੀ ਤੀ ਛਾਲ ਮਾਰਦੀ ਫਟਾਫਟ।
ਉੱਠ ਵੀ ਬਗਿਆ।
ਬੱਗਾ ਰਾਤ ਨੂੰ ਉੱਠੂਗਾ।
ਉਹ
ਕਿ ਚਾਚੂ ਜੀ ਮੇਰੇ ਕਾ ਖੇਲਣਾ ਨਾ ਰਾਤ ਨੂੰ ਆਓ ਮੇਰੇ ਕਾ ਖੇਲਣੇ ਨੂੰ ਫੇਰ ਨੀ ਮੈਂ ਛੋੜਦਾ ਹੈਨਾ।
ਰਾਤ ਰਾਤ ਜਾਗਦਾ ਤਾ?
ਫਿਰ ਤਾਂ ਮੈਂ ਸਲਾਉਂਦਾ
ਸਾਰੀ ਰਾਤ ਹੀ ਜਾਗਦਾ ਰਿਹਾ 4:30 ਵਜੇ ਪਈ ਮੈਂ।
ਅੱਛਾ।
ਹੋਰ ਫਿਰ ਜੈ- ਇਹਦੇ ਲਾਪਰੀ ਤੇ ਦਰਦ ਉੱਠ ਖੜਿਆ ਬਹੁਤ।
ਹੂੰ।
ਫਿਰ ਇਹਦੇ ਠੀਕ ਹੈ ਇੱਧਰ ਬੰਟੀ ਨੂਰ ਰੋਵੇ ਬਹੁਤ ਇਹ ਬਾਹਰ ਗੱਡੀ 'ਚ ਲੈ ਗਏ ਨੂਰ ਨੂੰ ਉੱਧਰ।
ਹੂੰ।
ਭਾਈ ਉਰੇ ਕੋਈ ਵੀ ਨਾ ਨਾ ਮੈਂ ਇਹਨੂੰ ਰਹੇ ਰੋਵੇ ਉੱਧਰ ਉਹ ਰੋਵੇ ਦਰਦ ਹੋਵੇ।
ਹਮ।
ਫਿਰ ਮੈਂ ਇਹਨੂੰ ਬੜਾ ਫੜਾ ਦੁੱਧ ਪਿਲਾ ਕੇ ਇੱਥੇ ਸੋਫੇ ਪਰ ਸਰਾਣੇ ਰੱਖ ਕੇ ਉਰੇ ਪਾ ਕੇ ਮੈਂ ਕਿਹਾ ਕਿਤੇ ਮਨਵੀਰ ਵੀ ਨਾ ਲੱਤ ਮਾਰ ਦੇਵੇ ਟੈਨਸ਼ਨ ਚ ਉਦੋਂ।
ਡਰ ਤਾਂ ਹੈਗਾ ਹੀ ਤਾਂ।
ਹਾਂ।
ਹਾਂ ਹਾਂ ਹਾਂ।
ਉਰੇ ਸਰਾਣੇ ਲਾ ਕੇ ਮੈਂ ਸੋਫੇ ਪਰ ਜੀ ਉਰੇ ਪਾ ਕੇ ਸੋਫੇ ਇੱਧਰ ਕੱਪੜਾ ਲਾ ਕੇ ਤਾਂ ਮੈਂ ਫਟਾਫਟ ਡਾਕਟਰ ਨੂੰ ਬੁਲਾ ਕੇ ਲਿਆਈ ਜਾ ਕੇ।
ਦੱਸ।
ਭੱਜੀ ਭੱਜੀ ਗਈ ਤਾਂ ਤਾਂ ਹੀ ਤਾਂ ਮੈਨੂੰ ਜ਼ੁਕਾਮ ਹੋ ਗਿਆ ਚੁੰਨੀ ਵੀ ਨਾ ਚੌਲ ਵੀ ਨਾ ਮੈਂ ਫਟਾਫਟ ਇਹਨੂੰ ਉਹਦੇ ਦਰਦ ਰੋਂਦੀ ਤੀ ਇਹ ਬਹੁਤ।
ਦੱਸ।
ਫਿਰ ਮੈਂ ਜੈਸਮੀਨ ਨੂੰ ਫੋਨ ਕਰਿਆ ਮੈਂ ਕਿਹਾ ਜੈਸਮੀਨ ਬਿੰਦ- ਆਂਟੀ ਜੀ ਉਰੇ ਆਏ ਕਹਿੰਦੀ ਨਹੀਂ ਦੀਦੀ ਉਰੇ ਨਹੀਂ ਆਏ। ਇਹ ਫੋਨ ਹੀ ਤਾਂ ਬੰਦ ਹੋ ਗਿਆ ਸੁੱਚ ਆਫ ਆਈ ਜਾਵੇ।
ਅਸਲ 'ਚ ਨਾ ਕੋਈ ਬੈਲ ਬੁੱਲ ਚਾਹੀਦੀ ਥੱਲੇ ਰਿਸੈਪਸ਼ਨ ਪਰ ਵੱਜੇ ਜਿਹੜੀ ਉਰੇ ਤੇ ਦੱਬੇ ਤੇ
ਹਾਂ।
ਹਮ ਕਈ ਹਸਪੀਟਲਾਂ 'ਚ ਤਾਂ ਹੈਗੀ ਹੈ ਸੁਵਿਧਾ
ਹਨਾ ਜੀ? ਹਾਂਜੀ ਹਾਂ ਹਾਂ ਹਾਂ।
ਨਹੀਂ ਪਰ ਦੇਖ ਲਾ ਵਿਚਾਰੇ ਨੇ
ਜਿਵੇਂ
ਹੁਣ
ਆਏ ਨਹੀਂ ਜਦੇ ਆ ਗਏ ਡਾਕਟਰ ਮੇਰੇ ਨਾਲ ਕਹਿੰਦੇ ਕੋਈ ਨਾ ਵੈਸੇ ਲਾ ਤਾਂ ਨਾ ਟੀਕਾ ਉਹ ਕਹਿੰਦੇ ਵੀ ਤਾਂ ਹੀ ਤੇ ਦਰਦ ਹੁੰਦਾ ਹੈ।
ਪਰਮਾਰ ਦੇ ਹੈਗੀ ਹੈ ਸੁਵਿਧਾ।
ਅੱਛਾ ਜੀ।
ਪਰਮਾਰ ਦੇ ਬੈਲ ਨਾਲ ਬੁਲਾ ਸਕਦੇ ਆ ਪੇਸ਼ੈਂਟ ਜਿਵੇਂ ਮੈਂ ਹੁਣ ਦਾਖਲ ਤੀ ਪਥਰੀ ਦੇ ਆਪਰੇਸ਼ਨ ਕਰਕੇ ਉੱਥੇ।
ਹੂੰ।
ਹੂੰ।
ਹੂੰ। ਉਹ ਫਿਰ ਐਦਾਂ ਨਾ ਹੀ ਉਹਨਾਂ ਨੇ ਹੁਣ ਮਾਡਰਨ ਜ਼ਮਾਨੇ ਨਾਲ ਹੁਣ ਤਿਆਰ ਕਰਿਆ ਉਹਨਾਂ ਨੇ।
ਹਾਂ ਇਹ ਐ ਹੀ ਉੱਥੇ ਜਿੱਥੇ ਮੈਂ ਆਪਣੇ ਡੈਡੀ ਦਾ ਟ੍ਰੀਟਮੈਂਟ ਕਰਾਉਂਦੀ ਹਾਂ।
ਹੂੰ।
ਹੂੰ।
ਹੂੰ। ਉਹਨਾਂ ਨੇ ਤਾਂ ਹੁਣ ਚੰਗਾ ਪੈਸਾ ਲਾਇਆ ਪਰਮਾਰ ਨੇ ਤਾਂ।
ਨਹੀਂ ਦੇਖਭਾਲ ਉਰੇ ਵੀ ਬਹੁਤ ਆ ਸਫਾਈ ਵੀ ਬਥੇਰੀ ਦੇਖਭਾਲ ਵੀ ਬਹੁਤ ਆ।
ਨਹੀਂ ਦੇਖਭਾਲ ਤਾਂ ਵਾਧੂ ਆ।
ਇਹ ਹੁਣ ਡਾਕਟਰ ਨੂੰ ਨਾ ਪੈਸੇ ਦੀ ਲਾਲਚ ਨਹੀਂ ਹੈ
ਹਾਂ ਹਾਂ ਹਾਂ।
ਹੂੰ।
ਹਾਂ ਜੀ ਹਾਂ ਹਾਂ ਹਾਂ।
ਵੀ ਪੈਸੇ ਜੇ ਨਾਲ ਇੰਨਾ ਪਿਆਰ ਜਿਹਾ ਨਹੀਂ ਹੈਗਾ
ਨਹੀਂ।
ਹੂੰ। ਜੀ ਇਹ ਕੱਪੜਾ ਉੱਪਰ ਦੇ ਦੀ ਮਾੜਾ ਜਿਹਾ।
ਲੈ ਮੈਂ ਫੜਾਂ।
ਤਾਂ ਦੇਖੀ।
ਲੱਡੂ ਮੇਰਾ ਲੱਡੂ।
ਲਕੋ ਦੇ ਲਕੋ ਦੇ।
ਲੈ ਭਾਈ ਕਾਹਨੂੰ ਰਵਾਂਦੀ ਐ ਦੱਸਾਂ ਮੈਂ?
ਬਸ ਇਹ ਸੌਂ ਕੇ ਹੁਣ ਆਪਣੀ ਨੀਂਦ ਪੂਰੀ ਕਰੀ ਆ।
ਹਾਂ।
ਦੀਦੀ ਬੰਦਾ ਤੈਨੂੰ ਭੁੱਖ ਲੱਗ ਗਈ। ਉਹ ਮੇਰਾ
ਹੁਣ
ਪਰ ਦੀਦੀ ਇਹਦੇ ਉੱਪਰ WhatsApp ਨਹੀਂ ਚੱਲਦਾ ਤੁਹਾਡੀ ਦੂਜੇ ਲੋਟੇ ਕਾਲ ਹੋਊਗੀ।
ਬੱਚਾ।
ਹੁਣ ਉੱਠਿਆ ਜਵਾਨ।
ਹਮ, ਅੱਖਾਂ ਹਲੇ ਵੀ ਨਹੀਂ ਖੋਲਦੀ।
ਮੰਮੀ ਤਾਂ ਨਾ
ਅੱਖਾਂ ਤਾਂ ਹਲੇ ਵੀ ਨਹੀਂ ਖੋਲਦਾ ਮੈਂ ਤਾਂ ਖੋਲਦੀ ਖੋਲਦੀ ਉਹ ਕਰੀ ਜਾਂਦੀ ਆ।
ਖੋਲਦੀ।
ਤੈਂ ਸਾਰਿਆਂ ਨੂੰ ਕਨਫਿਊਜ਼ ਕਰ ਦੇਣਾ ਬਈ ਮੁੰਡਾ ਇਹ ਆ ਜੀ ਕੁੜੀ ਨਹੀਂ ਹੈਗੀ।
ਮੈਨੂੰ ਨੂਰ ਆ ਮੇਰੀ ਨੂਰ ਦੀ ਮੈਨੂੰ ਨੂਰ ਕਰੀ ਜਾਂਦੀ ਮੈਂ ਨੂਰ ਨਾਲ ਚੋਚਲੇ ਪੋਚਲੇ ਜੇ ਕਰੀ ਜਾਂਦੀ ਹੈ ਨਾ ਤਾਂ ਕਰਕੇ।
ਹਾਂਜੀ।
ਉਹ ਨੂਰ ਯਾਦ ਆਈ ਜਾਂਦੀ ਨੂੰ
ਹੂੰ। ਮੇਰੀ ਜ਼ਿਆਦਾਤਰ ਨੂਰ ਨਾਲ ਬਣਦੀ ਹੈ ਨਾ ਤਾਂ ਕਰਕੇ।
ਦੱਸ।
ਇਹਦੇ ਥੋੜਾ ਜਿਹਾ ਸਿਆਣਾ ਹੋ ਜਾਵੇ ਬੜਾ ਹੋ ਜਾਵੇ ਫਿਰ ਬਣੂਗੀ।
ਹਾਂ ਇੱਥੇ ਤਾਂ ਨਾ ਦੱਬ ਟੀਕਾ ਲਾ
ਅੱਛਾ ਅੱਛਾ। ਓ ਜੈ ਜਵਾਨ ਜੈ ਕਿਸਾਨ।
ਬੱਲੇ।
ਦੇਖ ਲੈ। ਕਰਦਾ ਆਪਣੇ ਆਪ 'ਚ ਹੱਥ ਲਾਉਂਦਾ।
ਰੋਂਦਾ ਉਹ।
ਵਾਹਿਗੁਰੂ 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 ਵਾਹਿਗੁਰੂ। ਵਾਹਿ ਕਰ ਲਿਆ ਕਰੋ ਵਾਹਿਗੁਰੂ ਵਾਹਿਗੁਰੂ ਦੇਖ ਠੀਕ
ਦੱਸ ਸਿੱਖਦੇ ਆ ਜੀ ਅਸੀਂ ਤੁਹਾਤੋਂ।
ਠੀਕ।
ਸਾਨੂੰ ਕੁਛ ਨਹੀਂ ਆਉਂਦਾ ਸੰਕੜ ਨੇ ਪਾਲੀਆਂ ਸੀ। ਓਏ ਆਪਾਂ ਟ੍ਰੇਨਿੰਗ ਲੈਣੀ ਪੈਣੀ ਆ ਨਾ ਮੈਂ ਟੀਚਰ ਤੋਂ।
ਹੋਰ ਫੇਰ ਕਿਆ ਹੋ ਗਿਆ?
ਹਾਂ।
ਦੇਖੀ ਤੁਸੀਂ ਐ ਕਾਤੇ ਕਰਦੇ ਸ਼ੁਭ ਨੂੰ ਨਹੀਂ ਮੈਂ ਪਾਲਿਆ ਸ਼ੁਭ ਨੂੰ ਮੈਂ ਪਾਲਿਆ ਨਹੀਂ
ਇਹ ਲੈ ਅਸੀਂ ਕੋਈ ਗੱਲ ਨਹੀਂ ਮਾੜੀ ਕਹੀ।
ਨਾ ਨਾ ਜੀ ਮਾੜੀ ਤਾਂ ਕੋਈ ਵੀ ਨਹੀਂ।
ਲੈ ਜੇ ਤਾਰੀਫ ਕਰੋ ਤਾਂ ਪੰਗਾ। ਮੈਂ ਤੇਰੀ ਘਰ ਵਾਲੀ ਤਾਂ ਕਮਾਲਾ ਹੀ ਪੰਗਾ।
ਜੇ ਨਾ ਕਰੋ ਤਾਂ ਪੰਗਾ।
ਦੀਦੀ ਤੂੰ ਮੇਰਾ ਸਾਈਡ ਤਾਂ ਲੈ ਲਿਆ ਕਰ।
ਓਏ ਤੇਰੀ ਸਾਈਡ ਅਸੀਂ ਸਾਰੇ।
ਨਾ। ਹੌਲੀ ਬੋਲੋ ਮਾੜਾ ਜਿਹਾ। ਉਹ ਮੇਰੀ ਸਾਈਡ ਲੈਣ ਵਾਲੀ ਹਲੇ ਪਈ ਆ ਉਹਦਾ ਬਸ
ਉਹ ਮੈਂ
ਮੈਂ
ਨਹੀਂ ਚੱਲਦਾ।
ਹਾਏ ਮੈਨੂੰ ਪਤਾ ਨਹੀਂ ਕਿਹਦੇ ਖਿਲਾਫ ਕਰੀ ਤੇ ਮੈਂ ਕਿੱਧਰ ਆ?
ਮੈਂ ਆਏ ਮਾਸੀ ਜੀ ਮੈਂ ਆਏ ਕਿਹਾ ਵੀ ਜੇ ਸਾਈਡ ਲਓ ਤਾਂ ਪੰਗਾ ਜੇ ਨਾ ਲਓ ਤਾਂ ਪੰਗਾ।
ਬਸ ਠੀਕ ਆ
ਮੈਂ ਨਾ ਦੱਸ ਮੈਂ ਕਿਤੇ ਪਰੇ ਕਰੀ ਹੋਈ ਆ ਤੂੰ।
ਇਹ ਦਰਵਾਜ਼ਾ ਲਾ
ਬਸ।
ਹਾਏ ਰਵਿੰਦਰੇ ਨੇ ਹੁਣ ਕੁੱਟ ਖਾ ਲੈਣੀ ਮੈਨੂੰ ਲੱਗਦਾ ਅੱਜ ਵੀਡੀਓ 'ਚ ਖਾਣੀ ਹੈ।
ਕਿਆ ਹੋਇਆ ਜੀ?
ਜਿਹੜਾ ਕਹਿੰਦੀ ਹੈ ਬ- ਅੱਛਾ।
ਬਸ ਰਹਿਣ ਦੇ ਛੇੜ ਨਾ ਦਰਦਾਂ ਨੂੰ।
ਹੈਂ ਮਾਰਦਾ।
ਆਹ ਲੱਤਾਂ ਬਾਹਾਂ। ਕਹਿੰਦੇ ਨੇ ਉਹਦੇ ਘਰੇ
ਉਹ ਵਿਚਾਰੇ ਦੇ ਹੱਥਾਂ 'ਚ ਜਰਾਬਾਂ ਪਾਈਆਂ ਵੀ ਮੈਨੂੰ ਆਇਓ ਭੁਲੇਖਾ ਪਈ ਜਾਂਦਾ ਪੈਰ ਹਿਲਾਉਂਦਾ ਕਿਤੇ।
ਨਹੀਂ ਮੈਂ ਤਾਂ ਦੱਸਦੀ ਕਹਿੰਦੇ ਨੀ ਹੁੰਦੇ ਨਿਆਣੇ ਨੂੰ ਘਰ ਰੱਜ ਕੇ ਰੋਣਾ ਆਉਂਦਾ। ਖੁੱਲ ਖੁੱਲ ਕੇ ਕਹਿੰਦੇ ਨੀ ਹੁੰਦੇ ਪਤਾ ਨਹੀਂ ਛਾਤੀ ਖੁੱਲ ਜਾਂਦੀ ਕਿਆ ਕਹਿੰਦੇ ਹੁੰਦੇ ਆ?
ਹਮ, ਦਿਮਾਗ ਦੀਆਂ ਨਸਾਂ ਸਾਰਾ ਸਰੀਰ ਖੁੱਲਦਾ ਬੱਚੇ ਦਾ।
ਹੂੰ। ਹੂੰ।
ਹਜਾ ਇੰਨਾ ਹੋਇਆ ਨਹੀਂ ਇੰਨੇ ਜੋਗਾ ਵੀ ਖੁੱਲ ਕੇ ਰੋ ਲਵੇ।
ਹੂੰ।
ਹਜਾ ਸਵਾ ਮਹੀਨਾ ਠੀਕ ਹੈ ਹੌਲੀ ਹੌਲੀ
ਹੂੰ। ਹਾਂਜੀ ਹਾਂ।
ਹੌਲੀ
ਮੁੜ ਕੇ ਇਹਨੇ ਰੋਏ
ਸਹੀ ਗੱਲ।
ਨਾਰਮਲ
ਕਰਨਾ ਜਿੱਥੇ ਡਿੱਗ ਗਿਆ ਉੱਥੇ ਰੋਣ ਲੱਗਾ ਕਰਨਾ।
ਹਾਂ।
ਹਾਂ।
ਤੁਰਨ ਲੱਗ ਪਿਆ।
ਬਸ ਥੋੜੀ ਮਾੜੀ ਨੂਰ ਦੀ ਨਿਗਰਾਨੀ ਰੱਖਣੀ ਪਿਆ ਕਰਨੀ ਵੀ ਕਿਤੇ ਆ ਕੇ ਹੱਥ ਮਾਰੇ ਜ਼ੋਰ ਚ ਹੀ।
ਹਾਂ ਹਜੇ ਨਿਆਣੀ ਆ ਨਾ ਉਹਨੂੰ ਵੀ ਪਤਾ ਨਹੀਂ।
ਹਾਂ ਉਹਨੂੰ ਪਤਾ ਨਹੀਂ ਨਾ ਉਹਨੇ ਤਾਂ ਇੱਕ ਲੇਖੇ ਦਾ ਖੜਾਉਣਾ ਇਹਦੇ ਲਈ ਉਹਦੇ ਲਈ।
ਹਾਂਜੀ ਹਾਂ ਹਾਂ।
ਨਹੀਂ ਉਹ ਕਰਦੀ ਪਿਆਰ ਬਹੁਤ ਆ ਰਾਤ ਪਾਰੀਆਂ ਹੀ ਕਰੀ ਗਈ ਆ ਕੇ ਪਾਰੀਆਂ ਹੀ ਕਰੀ ਗਈ
ਹਾਂ।
ਹਾਂ।
ਇਹਨੂੰ।
ਦੇਖਿਆ ਭਾਜੀ ਨੇ
ਮੈਨੂੰ ਕਹੇ ਗੋਦੀ 'ਚ ਦੇ ਮੈਨੂੰ ਫਿਰ ਅਸੀਂ ਰੱਖੀ ਗੋਦੀ 'ਚ ਫਿਰ ਖੇਲੀ ਬਹੁਤ।
ਹਾਂ।
ਦੀਦੀ ਆ ਡ੍ਰਿਪ ਮੁੱਕਣੇ ਵਾਲੀ ਆ ਤੇ ਬਸ
ਮੈਂ ਤਾਂ ਖੋਲਦੀ ਖੋਲਦੀ ਉਹ ਕਰੀ ਜਾਂਦੀ ਪਤਾ ਨਹੀਂ ਕਿਆ ਦਿਮਾਗ 'ਚ ਚੱਲਦਾ ਮੇਰੇ।
ਬੰਟੀ ਜਾਂਦਾ ਹੋਇਆ ਡ੍ਰਿਪ ਨੂੰ ਕਹਿ ਕੇ ਜਾਈ ਵੀ ਲਾ ਦੂੰਗੇ ਹੋਰ।
ਬਿਲੋ ਹਾਂ ਠੀਕ।
ਦੇਖਿਆ?
ਅੱਖਾਂ ਖੋਲੀਆਂ ਮੀਆਂ?
ਹਾਂਜੀ ਮਾਰਾ ਬੱਚੇ ਨੇ ਅੱਖ ਖੋਲੀ ਆਉਂਦੀ ਹੈ। ਫੜੋ ਭਾਈ ਕੈਮਰਾ ਉੱਠ ਕੇ ਚਲੋ ਵੀਡੀਓ ਬਣਾ ਲਈਏ।
ਹੂੰ ਹਾਂ।
ਜੈਸਮੀਨ ਨੂਰ ਅੱਖਾਂ ਵੀ ਖੋਲ ਦਿੰਦੀ ਐ ਕਰਕੇ।
ਹੂੰ।
ਮੈਂ ਉਹੀ ਤਾਂ ਗੱਲ ਹੈ ਵੀ ਉਹ ਤੋਂ ਨਾ ਧਿਆਨ ਜਿਹਾ ਰੱਖਣਾ ਪੈਣਾ ਤੁਹਾਨੂੰ।
ਇਹਦਾ ਪਾਪਾ ਦਾ ਸੁੱਤਾ ਹੁੰਦਾ ਨਾ ਐ ਕਰਕੇ ਦੋਵੇਂ ਉਂਗਲਾਂ ਪਾ ਕੇ ਐ ਅੱਖਾਂ ਖੋਲ ਦਿੰਦੀ ਹੈ।
ਇਹ ਤੇ ਹੁਣ ਰਾਤ ਨੂੰ ਨਿਗਾਹ ਪੂਰੀ ਰੱਖਣੀ ਪਿਆ ਕਰਨੀ।
ਪੂਰੇ ਬੈੱਡ ਤੇ ਤੁਰੀ ਫਿਰਦੀ ਹੈ।
ਸਹੀ ਗੱਲ।
ਉਹ ਸੌਂ ਗਈ। ਇਹਨੂੰ ਕੋਈ ਆਪਣੀ ਗੱਲ ਯਾਦ ਆ ਗਈ ਤਾਂ ਹੱਸਦੀ।
ਕੋਈ ਗੱਲ ਜ਼ਿਆਦਾ ਹੈ ਮੈਨੂੰ ਤਾਂ ਕਰਕੇ।
ਇਹਨੂੰ ਗੱਲਾਂ ਹੀ ਯਾਦ ਆਉਂਦੀਆਂ ਹੁੰਦੀਆਂ।
ਹਾਂ।
ਸਾਨੂੰ ਕੋਈ ਗੱਲ ਨਹੀਂ
ਤੁਸੀਂ ਬਸ ਉਈਆਂ ਹੱਸੀ ਜਾਈ ਕਰੋ।
ਅਸੀਂ ਪਾਗਲ ਆ ਸਾਡਾ ਦਿਮਾਗ ਹਿੱਲਿਆ ਹੋਇਆ ਹੈ।
ਅਸੀਂ ਲੱਗੀ ਚਾਹ ਪੀਣ ਹੁਣ।
ਅੱਛਾ ਛੱਡੋ ਪਰਾਂ ਕਿਆ ਪੀੜਾ ਅਰਦਾਸ ਕਰ ਦਿੰਦੇ ਆ ਪਹਿਲਾਂ।
ਚਾਹ ਪੀ।
ਚਾਹ ਬਣ ਗਈ?
ਆਹੋ ਜੇ ਤੈਂ ਨਹੀਂ ਪੀਣੀ ਸਾਡਾ ਤਾਂ ਅਮਲ ਟੱਕਿਆ ਪਿਆ।
ਹਾਂਜੀ ਚਾਹ ਬਣ ਗਈ ਆਪਣੀ ਡੋਲੀ 'ਚ।
ਚਾਹ ਬਣਵਾ ਕੇ ਲੈ ਕੇ ਆਂਦੀ ਨੀਚੇ ਤੋਂ ਸੀ
ਅਸੀਂ ਦੁੱਧ ਲਿਆਂਦਾ ਪਤਾ ਹੀ ਆਪਣਾ।
ਡੋਲੀ ਵਾਲੀ ਆ ਨਾ ਸੌਰੀ ਦੁੱਧ ਵਾਲੀ ਆ ਡੋਲੀ ਹੈ ਨਾ।
ਹਾਂ ਦੁੱਧ ਦੀ ਡੋਲੀ 'ਚ ਬਣਵਾ ਲਿਆਂਦੀ ਅਸੀਂ ਨੀਚੇ ਤੋਂ।
ਤੇ ਦੀਦੀ ਉਹ ਹੁਣ ਘਰ ਨੂੰ ਵੀ ਜਾਣਾ ਹੈ, ਸਮਾਨ ਦੇ ਦਿਓ ਕਿਹੜਾ ਕਿਹੜਾ ਲੈ ਕੇ ਜਾਣਾ।
ਭਾਂਡੇ ਲੈ ਜੀ ਸਾਰੇ।
ਸਮਾਨ ਭਾਂਡੇ ਲੈ ਜਾ ਸਾਰੇ।
ਪੀਓ ਜੀ ਮਾਸੀ ਚਾਹ ਨਾਲ
ਤੇ
ਲਫਾਫੇ ਚ ਪਾ ਦੇ ਦੀਦੀ ਬਣ ਕੇ।
ਖਾਓ ਬ੍ਰੈਡ।
ਉਹਨਾਂ ਨੂੰ ਪਾ ਦਿੰਦੀ ਮੇਰਾ ਸੂਟ ਭੇਜ ਦੀ
ਸਵਾਦ ਲੈ ਕੇ ਆਈ ਆ ਬਾਈ ਚੀਜ਼।
ਹਾਂਜੀ ਹਾਂ।
ਰਾਤ ਨੂੰ ਯਾਦ ਨਾਲ ਠੀਕ ਆ।
ਐ ਮੂੰਹ ਨਹੀਂ ਭੇਜਣਾ ਮੈਂ ਮੂੰਹ ਨਹੀਂ
ਨਹਾਣੇ ਨੂੰ।
ਭੇਜ ਦੀ।
ਭੇਜਣਾ। ਇੱਕੋ ਤਾਰ ਵਿੱਚ ਵੀ ਫਸੀ ਵੀ ਆ ਕੋਈ।
ਉਹ ਲਾਪਰੀ ਤੇ ਵੀ ਲੈ ਆਈ।
ਤੇਰੇ ਫੋਨ ਦੀ ਉਹ ਆ।
ਆ ਮੇਰੇ ਫੋਨ ਦੀ ਤਾਂ ਇਹ ਦੀਦੀ ਮੇਰੇ ਫੋਨ ਤੇ ਬਹੁਤ ਔਖਾ ਚਾਰਜਰ ਮਿਲਦਾ।
ਦੱਸ।
ਕਿੱਥੇ ਫਸੀ ਐ? ਕੋਈ ਨਹੀਂ ਫਸੀ।
ਐਪਲ ਦੇ ਆਈ ਸਿਆਪੇ ਇਹਨਾਂ ਦੇ ਚਾਰਜਰ ਵੀ ਮਹਿੰਗੇ ਆ।
ਦਿਖਾ ਮੈਨੂੰ ਕਿੱਥੇ ਫਸੀ ਵੀ। ਸਿੱਧੀ ਪਈ ਐ ਮੁੜੀ ਵੀ ਦਿਖਾ।
ਦੱਸਾਂ ਦੱਸਾਂ।
ਹਾਂ ਦਿਖਾ। ਆ ਦੇਖ ਸਿੱਧੀ ਐ। ਕਿਤੇ ਤਾਂ ਭਾਈ ਦੱਸਿਓ ਵੀ ਮੁੜੀ ਵੀ ਤਾਰ ਦੇਖੋ ਐ ਸਿੱਧੀ
ਹੂੰ।
ਨਹੀਂ ਦੀਦੀ ਕੋਈ ਤਾਂ ਸਿੱਧੀ ਆ ਵਿੱਚ ਬਲ ਜਿਹੀ ਖਾਦੇ ਮੜੇ ਜੇ।
ਐ।
ਬਾਹਰ ਕੱਢ ਦਿੰਦੇ ਅਸੀਂ ਕੱਢਣੇ ਆ।
ਦੀਦੀ ਤੁਸੀਂ ਚਾਹ ਤਾਂ ਪੀ ਲਓ।
ਹਾਂ।
ਸਿੱਧੇ ਕਰ ਰਹੇ ਆ ਰਵਿੰਦਰ ਨੇ ਕਰ ਦੇਣੇ।
ਲਿਓ ਫੜਾਈ ਚਾਹ ਮੇਰੀ ਵੀ।
ਮੈਨੂੰ ਨਾ ਪਤਾ ਕਿਆ ਲੱਗ ਰਿਹਾ ਮੈਨੂੰ ਨਾ ਦੀਦੀ ਨੂੰ ਦੇਖ ਕੇ ਐਂ ਲੱਗਦਾ ਦੀਦੀ ਕਹਿੰਦੀ ਮੈਂ ਬੈਠੀ ਹੋ ਜਾਵਾਂ।
ਉਹ ਫੋਨ
ਅੱਜ ਹੋਊਗੀ।
ਹਜਾ ਹੋ ਨਹੀਂ ਨਾ ਸਕਦੇ 6 ਵਜੇ ਤੋਂ ਬਾਅਦ ਕਰ।
ਨਹੀਂ 7 ਵਜੇ।
ਉਹਦਾ ਬਸ ਨਹੀਂ ਚੱਲਦਾ ਬਸ।
7 ਵਜੇ ਬੈਠੀ ਹੋਊਗੀ।
ਮੈਂ ਆਪਣਾ ਸਰੀਰ ਵੀ ਦੇਖਣਾ।
ਹੂੰ।
ਹੂੰ।
ਇੱਕ ਪਾਸੇ ਪੈ
ਹੁਣ ਤਾਂ ਨੇ ਸਾਰਾ ਕੁਝ ਦੇਖਣਾ ਆਪਣੇ ਨਿਆਣੇ ਵੀ ਦੇਖਣੇ ਆਪਣਾ ਸਰੀਰ ਵੀ ਦੇਖਣਾ ਫਿਰ ਆਪਣਾ ਘਰ ਵਾਲਾ ਵੀ ਦੇਖਣਾ ਫਿਰ ਆਪਣੀ ਦਰਾਣੀ ਵੀ ਦੇਖਣੀ ਜਿਹੜੀ ਨਿਆਣੀ ਆ।
ਮੈਨੂੰ ਵੀ ਦਰਾਣੀ ਨਹੀਂ ਹੈਗੀ ਹੋਰ ਕੀ। ਮੈਂ ਤੈਨੂੰ ਪਹਿਲਾਂ ਕਹੀ ਜਦੀ ਮੈਂ ਕਿਹਾ ਮੈਂ ਕੁੜੀ ਨੂੰ ਨਾ ਭੁੱਲੀ ਜੀ ਮੈਨੂੰ। ਮੈਂ ਵੀ ਆ ਭਾਈ। ਕਈ ਵਾਰ ਨੂਰ ਨੂੰ ਦੁੱਧ ਪਿਲਾਉਂਦੀ ਹੋਗੀ ਕਹੂੰਗੀ।
ਇਹ ਸਾਡਾ ਜ਼ਿਆਦਾ ਛੋਟਾ ਨਿਆਣਾ ਹੈ।
ਇਸ ਟਾਈਮ ਤਾਂ ਤੈਨੂੰ ਉਹ- ਉਹਨੂੰ ਸਾਂਭਣਾ ਪੈਣਾ।
ਨਹੀਂ ਕਈ ਵਾਰ। ਭਾਈ ਤੂੰ ਹੀ ਸਾਂਭ ਲਈ ਮੈਨੂੰ। ਮੈਂ ਤੈਨੂੰ ਕਹਿੰਦੀ ਤੂੰ ਸਾਂਭ ਲਈ ਮੈਨੂੰ।
ਉਹਦੇ ਵਿਚਾਰੇ ਦੇ ਟਾਂਕੇ ਲੱਗੇ ਆ, ਇਸ ਟਾਈਮ ਤੈਂ ਉਹਨੂੰ ਸਾਂਭਣਾ।
ਏ ਯਾਰ ਸਾਂਭਣ ਵਾਲਾ ਕੋਈ ਨਹੀਂ ਹੁੰਦਾ ਪਰਮਾਤਮਾ ਸਾਂਭੂਗਾ ਦੀਦੀ ਨੂੰ।
ਨਹੀਂ ਨਹੀਂ ਕੰਮ ਤਾਂ ਇਹਨੇ ਕਰ ਲੈਣਾ ਉਹ ਸਾਨੂੰ ਪਤਾ ਕੰਮ ਇਹਨੇ ਸਾਰਾ ਕਰੀ ਜਾਣਾ ਹੋਰ ਕੋਈ ਟੈਨਸ਼ਨ ਨਹੀਂ ਹੈ।
ਆਹਾ। ਆਹਾ। ਹਾਂ ਬਸ ਮੈਨੂੰ ਆਇਆ। ਜੈਸਮੀਨ ਉਰੇ ਆ ਤੈਨੂੰ ਕੋਈ ਗੱਲ ਦੱਸਾਂ। ਜੈਸਮੀਨ ਆਇਆ ਬਸ ਮੈਨੂੰ ਆਹ ਚੀਜ਼ ਚਾਹੀਦੀ ਆ।
ਬਸ ਤੂੰ ਲੱਗੀ ਰਿਹਾ ਕਰ ਜਦ ਕੰਮ ਕਰਨ ਲੱਗ ਰਹੀ ਜਦੇ ਕਹਤੀ ਜੈਸਮੀਨ ਉਰੇ ਆ। ਜੇ ਸੌਣ ਲੱਗੀ ਨਾ ਜਦੇ ਬੁਲਾ ਲਈ।
ਨਹੀਂ ਜੇ ਮਾਸੀ ਨਹੀਂ ਹਾਂ ਜਾਂ ਕੰਮ ਨਹੀਂ ਕਰਦੀ ਹੋਊਗੀ ਜੈਸਮੀਨ ਉਰੇ ਭਾਂਡੇ ਪਈ ਮਾਂਜ ਕੇ ਆ ਜਾ।
ਹਾਂ।
ਕੋਈ ਨਹੀਂ ਕੋਈ ਨਹੀਂ ਮੈਂ ਕਿਹਾ ਜੇ ਦੀਦੀ ਪਿਆਰ ਨਾਲ ਕਹੂਗੀ ਮਾਂ ਜਾ ਫਿਰ ਮੈਂ ਮਾਂਜ ਵੀ ਦੇਣੀ ਕੋਈ ਚੱਕਰ ਹੀ ਨਹੀਂ।
ਉਹ ਗੱਲ ਨਹੀਂ ਵੀ ਜਦ ਇਹਨੇ ਸੌਣਾ ਫਿਰ ਆਪਣੇ ਕੋਲ ਬਿਠਾ ਲਈ ਗੱਲਾਂ ਮਾਰਨ ਨੂੰ।
ਹਾਂ।
ਹਾਂ ਸ਼ੋਰ ਉਹਦੇ ਨਾਲ ਆ ਮੈਂ ਜਿੱਥੇ ਤੱਕ ਚੱਲੂਗੀ ਉਹਦੇ ਨਾਲ ਹੀ ਚੱਲੂਗੀ। ਟਿਕਟਾਂ ਅਸੀਂ ਦੋ ਪਹਿਲਾਂ ਹੀ ਲੈ ਲੈਣੀਆਂ।
ਚੱਲੂਗੀ ਚੱਲੂਗੀ ਨਾਲ ਤੇਰੇ।
ਟਿਕਟਾਂ ਅਸੀਂ ਪਹਿਲਾਂ ਹੀ ਦੋ ਲੈ ਲੈਣੀਆਂ।
ਬਸ ਤੈਨੂੰ ਫਿਰ ਛੱਡਤਾ। ਰਹਿਣ ਦੇ ਤੂੰ।
ਇਹਨਾਂ ਨੇ ਕਾਹਦਾ ਛੱਡਣਾ?
ਇਹ ਦੁੱਧ ਪਹੁੰਚ ਜਾਊਗਾ। ਜਾਣਾ ਤਾਂ।
ਨਹੀਂ ਹਾਂ ਜਦ ਤੱਕ ਤਾਂ ਦੋ ਘੰਟੇ ਇਹਨਾਂ ਨੇ ਵੀ ਦੇਖ ਕੇ ਦੁੱਧ ਪਾ ਕੇ ਜਦੇ ਆਏ ਕਰਨਾ ਫਿਰ ਇਹਨਾਂ ਨੇ ਵੀ ਯਾਰ ਦੋਸਤ ਕੋਲ ਨਹੀਂ ਖੜਨਾ ਹੈਗਾ।
ਟਿਕਟ ਇੱਕ ਹੀ ਲੱਗਣੀ ਆਪਣਾ ਤਾਂ ਆਧਾਰ ਕਾਰਡ ਹੀ ਲੱਗ ਜਾਣਾ।
ਹਾਂ ਆਧਾਰ ਕਾਰਡ ਲੱਗਣਾ ਉੱਧਰ ਸਾਡਾ। ਠੀਕ ਆ ਜੀ ਫਿਰ ਅਗਲੇ ਬਲੌਗ 'ਚ ਮਿਲਦੇ ਹਾਂ ਹੁਣ ਅਸੀਂ ਘਰ ਨੂੰ ਜਾਈਏ ਭਾਈ। ਪ੍ਰਸ਼ਾਦਾ ਪਾਣੀ ਭੇਜਣਾ ਸ਼ਾਮ ਨੂੰ ਤਿਆਰ ਕਰਕੇ। ਓਕੇ ਫਿਰ ਬਾਏ ਬਾਏ ਜੀ।